ਕਿੱਸਾ ਪੰਜਾਬ, rupinder Gandhi, ਰੌਕੀ ਮੈਂਟਲ ਜਾਂ ਗੱਲ ਕੀਤੀ ਜਾਵੇ ਕਾਕਾ ਜੀ, ਅਜਿਹੀਆਂ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦਾ ਜੋਹਰ ਦਿਖਾਇਆ ਹੈ ਪੰਜਾਬੀ ਐਕਟਰ Dheeraj Kumar ਨੇ ਔਰ ਲੋਕਾਂ ਨੇ ਇਹਨਾਂ ਦੇ ਸਪੋਰਟਿੰਗ ਰੋਲ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਹੈ। ਪਰ ਉਹ ਕਹਿੰਦੇ ਆ ਨਾ ਕਿ ਜੇਕਰ ਮਿਹਨਤ ਕਰੋ ਤਾਂ ਉਸ ਦਾ ਰੰਗ ਇੱਕ ਦਿਨ ਜ਼ਰੂਰ ਨਿਖਰ ਕੇ ਸਾਹਮਣੇ ਆਉਂਦਾ ਹੈ ਔਰ ਮਿਹਨਤ ਰੰਗ ਲੈ ਕੇ ਆਈ ਹੈ Dheeraj Kumar ਦੀ, ਤਾਂ ਹੀ ਤਾਂ ਇਸ ਵਾਰ ਸਪੋਰਟਿੰਗ ਐਕਟਰ ਦੀ ਥਾਂ ਤੇ ਨਹੀਂ ਬਲਕਿ ਮੇਨ ਲੀਡ ਰੋਲ ਦੇ ਵਿੱਚ ਨਜ਼ਰ ਆਉਣਗੇ Dheeraj Kumar ਆਉਣ ਵਾਲੀ ਪੰਜਾਬੀ ਫਿਲਮ ਅਮਾਨਤ ਦੇ ਵਿੱਚ, ਜਿਸ ਦੇ ਵਿੱਚ ਨਾਲ ਹੀ ਉਹਨਾਂ ਦਾ ਸਾਥ ਦੇਣਗੇ ਨੇਹਾ ਪਵਾਰ ਵੀ। ਅਸੀਂ ਤੁਹਾਨੂੰ ਦੱਸ ਦਈਏ ਕਿ ਫਿਲਮ ਦੇ ਕਲੈਪ ਦੇ ਨਾਲ Dheeraj Kumar ਨੇ ਆਪਣੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤੀਆਂ ਨੇ। ਇਸ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ ਸਿੰਘ ਆਰ ਅਤੇ ਇਹ ਫਿਲਮ ਪ੍ਰੈਜ਼ੈਂਟ ਹੋਈ ਹੈ ਬਾय ਐਨ ਕੇ ਸਿਨੇ ਪ੍ਰੋਡਕਸ਼ਨਸ। ਸੋ ਤੁਸੀਂ ਵੀ ਦੇਖੋ ਇਸ ਫਿਲਮ ਦੇ ਕਲੈਪ ਦੇ ਨਾਲ Dheeraj Kumar ਦੀਆਂ ਕੁਝ ਤਸਵੀਰਾਂ। ਫਿਲਹਾਲ ਅਮਾਨਤ ਫਿਲਮ ਕਿਸ ਤਰ੍ਹਾਂ ਦੀ ਹੋਏਗੀ ਅਤੇ ਇਹ ਰਿਲੀਜ਼ ਕਦ ਹੋਏਗੀ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸ਼ੇਅਰ ਨਹੀਂ ਕੀਤੀ ਗਈ। ਤੁਹਾਨੂੰ ਇਸ ਫਿਲਮ ਦਾ ਕਿੰਨਾ ਕੁ ਇੰਤਜ਼ਾਰ ਹੈ ਅਤੇ ਕੀ ਕਹਿਣਾ ਚਾਹੋਗੇ Dheeraj Kumar ਨੂੰ, ਆਪਣੀ ਰਾਏ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।